ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ। ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹੋ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਲਈ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹੋ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ।
ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ।
ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਲਈ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵੇਖ ਸਕਦੇ ਹਿਮਾਚਲ ਦੀਆਂ ਨੇ, ਜਿੱਥੇ ਕਿ ਵੱਡੀ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਬੱਦਲ ਫਟਣ ਦੇ ਨਾਲ ਇਹ ਘਟਨਾ ਸਾਹਮਣੇ ਆਈ ਹੈ, ਜਿਸ ਦੇ ਨਾਲ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਕਈ ਦੁਕਾਨਾਂ ਇਸ ਦੇ ਵਿੱਚ ਰੁੜ ਗਈਆਂ। ਜਿਹੜੀਆਂ ਪਿਛਲੀਆਂ ਘਟਨਾਵਾਂ ਦੇਖੀਆਂ ਸੀਗੀਆਂ, ਉਹਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਿਆ ਕਈ ਜਗ੍ਹਾ ਤੇ, ਤੇ ਕਈ ਦੁਕਾਨਾਂ ਜਿਹੜੀਆਂ ਇਸ ਦੇ ਵਿੱਚ ਰੁੜ ਗਿਆ ਤੇ ਜਾਨੀ ਨੁਕਸਾਨ ਵੀ ਹੋਇਆ ਸੀਗਾ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਹੇਠ ਆ ਗਏ ਸੀ, ਮਲਬਾ ਹੇਠ ਆ ਗਏ ਸੀ ਤੇ ਆਵਾਜਾਈ ਵੀ ਇਸ ਦੇ ਵਿੱਚ ਰੁਕ ਗਈ ਸੀ ਤੇ ਆਉਣ ਜਾਣ ਵਾਲੇ ਲੋਕ ਜਿਹੜੇ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਇਹ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ, ਜਿੱਥੇ ਬੱਦਲ ਫਟਿਆ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਲਬੇ ਹੇਠਾਂ ਕਈ ਘਰ ਆ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਇਸ ਦੇ ਵਿੱਚ ਹੋਇਆ। ਹਿਮਾਚਲ 'ਚ ਕੁਦਰਤ ਦਾ ਕਹਿਰ ਜਾਰੀ ਹੈ ਤਾਂ ਹੁਣ ਇੱਕ ਵਾਰ ਫਿਰ ਤੋਂ ਹਿਮਾਚਲ ਤੋਂ ਖਬਰ ਸਾਹਮਣੇ ਆਈ ਹੈ ਬੱਦਲ ਫਟਣ ਦੀ। Kinnaur ਦੇ ਥਾਚ ਦੇ ਵਿੱਚ ਬੱਦਲ ਫਟਿਆ, ਜਿਸ ਨਾਲ ਵੱਡੀ ਤਬਾਹੀ ਮਚੀ ਹੈ ਤੇ ਕਈ ਘਰ ਜਿਹੜੇ ਇਸ ਦੇ ਵਿੱਚ ਨੁਕਸਾਨੇ ਗਏ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਫਿਰ ਵੀ ਇਸ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਮਲਬਾ ਜਿਹੜਾ ਉਹ ਪਹਾੜਾਂ ਤੋਂ ਹੇਠਾਂ ਆ ਰਿਹਾ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ ਬੱਦਲ ਫਟਣ ਦੇ ਨਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਵੀ ਵੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇਸ ਦੇ ਨਾਲ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਲਗਾਤਾਰ ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ, ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਕਿ ਹਿਮਾਚਲ ਨੂੰ ਇਸ ਸਾਲ ਵੱਡਾ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ ਹੈ। ਪੰਜਾਬ ਦੇ ਨਾਲ ਨਾਲ ਹਿਮਾਚਲ ਨੂੰ ਵੀ ਇਸ ਸਾਲ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਹਿਮਾਚਲ ਦੀਆਂ ਕਈ ਥਾਵਾਂ ਤੋਂ ਲੈਂਡਸਲਾਈਡ ਤੇ ਕਈ ਥਾਵਾਂ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਨਾਲ ਕਿ ਦੱਸਦੇ ਨੇ ਕਿ ਕਈ ਦੁਕਾਨਾਂ ਜਿਹੜੀਆਂ ਰੁੜ ਗਈਆਂ ਨੇ ਤੇ ਕਈ ਲੋਕ ਜਿਹੜੇ ਇਸ ਦੇ ਵਿੱਚ ਵੀ ਮਾਰੇ ਗਏ ਨੇ। ਤੇ ਪਰ ਫਿਲਹਾਲ ਹੀ ਜਿਹੜੀ ਖਬਰ Kinnaur ਦੇ ਥਾਚ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਫਿਰ ਤੋਂ ਉੱਥੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਇਸ ਦੇ ਵਿੱਚ ਜਿਹੜਾ ਮਲਬਾ ਪਹਾੜਾਂ ਤੋਂ ਹੇਠਾਂ ਆ ਰਿਹਾ ਅਤੇ